ਲਓ ਜੀ ਬਾਈ, ਬਣਾਤਾ ਸਨਰੂਪ।
ਬਣਾਤਾ ਜੀ।
ਆਏ ਅੰਦਰ ਦੇ ਸਨਰੂਪ ਦਿਖਾਵਾਂ ਤੈਨੂੰ।
ਉਹ ਆਹ ਦੇਖੋ, ਸਿਉਂਖ ਕੋਠੇ ਪਰੇ ਲੱਗ ਗਈ ਆ।
ਹੈਂ?
ਸਿਉਂਖ ਮੈਂ ਕਹਿੰਦਾ ਕੋਠੇ ਪਰੇ ਲੱਗ ਗਈ।
ਹਾਂ ਪੂਰੀ ਪੁਰਾਣੇ ਘਰ, ਪੁਰਾਣੇ ਘਰ ਹੁੰਦੇ ਸੀ।
ਹੈਂ? ਦੇਖ ਲੈ।
ਹੈਂ,
ਨਾ ਨਾ, ਆਹ ਦੇਖੋ ਸਿਉਂਖ ਕੋਠੇ ਪਰ ਵੀ ਸਾਲੀ ਸਿਉਂਖ ਸੀ ਉਹ।
ਅੰਦਰ ਦਿਖਾਉਂਦਾ ਤੈਨੂੰ। ਲੈ ਅੱਜ ਬਾਈ ਪਤਾ ਲੱਗਿਆ ਵੀ ਸਨਰੂਪ ਕਿਆ ਹੁੰਦਾ ਹੈ। ਆਹ ਦੇਖੋ ਸਨਰੂਪ।
ਹਾਂ ਹਾਂ, ਆਹ ਕੰਮ ਲੋਟ ਸਰੀਆ ਰਾਈ ਤਾਂ ਮੈਂ ਲੈਂਟਰ ਦੇ ਪਾਤਾ।
ਹੈਂ, ਪੂਰੀ ਸਰੀਆ ਦੇਖ ਲੈ ਪਹਿਲੇ ਟਾਈਮਾਂ ਦਾ ਹੈ ਕਿਹੋ ਜਿਹਾ ਤਾਂ।
ਹਾਂ,
ਉਹ ਤੁਹਾਡੀ ਇੱਧਰ ਨੂੰ ਤਾਂ ਕਹਿੰਦੇ ਹੋ ਗਿਆ, ਟ੍ਰੇਨ ਲੰਘ ਗਈ,
ਇੱਧਰ ਨੂੰ ਚੱਲਣਾ, ਇੱਧਰ ਹੀ ਚੱਲਣਾ ਹੀ ਹੋ ਗਿਆ। ਇਧਰੋਂ ਟ੍ਰੇਨ ਲੰਘ ਗਈ ਬਾਈ, ਸਾਰਾ ਕੁਝ ਖਿੱਚ ਕੇ ਲੈ ਗਈ।
ਚੱਲ ਸਾਰਾ ਕੁਝ ਚਲੇ ਗਈ। ਬਾਈ ਇਹ ਬੰਦਿਆਂ ਨੇ ਹਿੰਮਤ ਮਾਰੀ ਵੀ ਹੈ ਦੇਖੋ,
ਅੱਛਾ, ਇੱਟ ਵੀ ਨਾਲ ਦੀ ਨਾਲ ਸਾਫ਼ ਕਰਦੇ ਆ ਇਹ।
ਇਹਨਾਂ ਦਾ ਕੰਮ ਹੈ ਯਾਰ, ਇਹਨਾਂ ਨੇ ਠੇਕਾ ਸਾਰਾ ਪੱਧਰਾ ਜ਼ੀਰੋ ਲੈਵਲ ਕਰਕੇ ਦੇਣਾ।
ਅੱਛਾ, ਹਾਂ ਹਾਂ, ਠੀਕ ਆ।
ਠੀਕ ਹੈ ਕੰਮ ਕਿ ਨਹੀਂ?
ਕਿੰਨੇ ਦੋ ਬੰਦੇ ਲੱਗੇ ਹੋਏ?
ਹਾਂ ਤਿੰਨ ਜਣੇ ਆ। ਦੇਖੋ ਬਾਈ ਵਧੀਆ ਬਣਾਤਾ ਹੈ ਨਾ। ਲਓ ਜੀ ਬਾਈ ਅੱਧ ਦੇ ਜ਼ਿਆਦਾ ਕਹਿੰਦੇ ਚੱਕ ਤਾਂ। ਹਾਂ ਪੂਰੀ ਰੋਟੀ ਠੇਕਾ ਲੈਣਾ ਆ?
ਤੇ ਤਾਂ ਕੰਧ ਜੀ ਖੜੀ ਜਾਇਆ, ਇੱਧਰ ਹੀ ਜਾਣਨਾ ਜੀ ਹੋ ਗਿਆ।
ਨਹੀਂ ਰੋਟੀ ਠੇਕਾ ਲੈਣਾ ਆ?
ਆਟੋ ਲੋਡੀ ਠੇਕਾ ਲਓ।
ਰੋਟੀ ਉਰੇ ਆ,
ਠੇਕਾ ਲੈਣਾ ਨਾ ਢਾਹ ਵੀ ਦਿੰਦਾ ਯਾਰ।
ਤੈਂ ਠੇਕਾ ਲੈਣਾ ਦਾ? ਲੈ ਪੂਰੀ ਐ
ਦੇਖ ਲੈ, ਕੰਧਾਂ ਕੰਧਾਂ ਦਾ ਤੈਨੂੰ ਦਵਾ ਦਿੰਦੇ, ਹੁਣ ਲੈਂਟਰ ਤਾਂ ਉਹਨਾਂ ਨੇ ਕਰਤਾ ਕੰਮ।
ਦੇਖ ਲੈ।
ਕੰਧਾਂ ਦਾ ਕਿੱਥੇ ਕਰਦਾ, ਲੈਂਟਰ ਢੋਣਾ ਤੈਨੂੰ ਸਾਰਾ ਕੁਝ ਕਰ।
ਨਾ ਨਾ ਹੁਣ ਤੈਨੂੰ ਮੇਨ ਕੰਮ ਢਾਇਆ ਢੋਇਆ ਮਿਲ ਗਿਆ, ਕਹਿੰਦਾ ਨਾ ਸੌਖੀਆਂ ਪ੍ਰੋਜੈਕਟ।
ਇਹ ਵੀ ਚੱਕਰ
ਦੇਖ ਲੈ ਆ ਇੱਕ ਸਾਈਡ ਤੇ ਬਾਈ ਕਰਤਾ ਨੰਗਾ ਆ, ਉੱਪਰ ਬਣਾਤਾ ਸਨਰੂਪ ਸਾਰੇ ਦਾ।
ਇਹ ਵੀ ਢਾਹ ਤਾਂ ਦੇਖ ਲੈ।
ਹੈਂ ਹੈ ਸਪੀਡ ਬੰਦਿਆਂ ਦੀ ਦੇ ਨਾ ਪੁੱਛ, ਦਿਨ ਤਾਂ ਬਿਆਸੀ ਲੱਗ ਗਏ।
ਤੁਸੀਂ ਦੋ ਦਿਨ ਦੋ ਦਿਨ ਕਿੰਨੇ ਲੱਗੇ ਨੇ? ਲੈ, ਦਿਨ ਤਾਂ ਬਥੇਰੇ ਲੱਗਣਾ।
ਹਾਂ ਪੂਰੀ ਬਿਆਸੀ ਲੱਗ ਗਏ, ਦੋ ਦਿਨ ਲੱਗ ਗਏ, ਹਲੇ ਬਿਆਸੀ ਹੋਰ ਲੱਗਣੇ ਆ।
ਅਸੀਂ ਸੀ ਬੰਦ ਕਰ ਲਓ, ਲਾਈਟਾਂ ਨਾ ਫੁੱਟ ਜਾਣੇ ਇਹ।
ਪੂਰੀ ਬਾਈ ਮੀਂਹ ਪਵਾ ਕੇ ਹਟੂਗਾ।
ਮੀਂਹ ਪੈ ਜਾਵੇ ਫਾਇਦਾ ਚਾਹੀਦਾ ਯਾਰ, ਅੱਜ ਤਾਂ ਭਾਦੋ ਤੋਂ ਪਹਿਲਾਂ ਦਿਨ ਤਾਂ ਬਹੁਤ ਔਖਾ ਨਾ ਬੱਦਲ ਉਹ ਤਾਂ ਲੱਗ ਲਈ।
ਆਹ ਦੇ ਲੈ ਜਿਹੜੇ ਹਿਸਾਬ ਨਾਲ ਬੱਦਲ ਆ ਰਿਹਾ। ਪੂਰੀ ਸਪਰੇਅ ਦਾ ਅਸਰ ਹੋ ਲਿਆ।
ਅੱਜ ਗਰਮੀ ਵੀ ਬਹੁਤ ਸੀ ਬਾਈ।
ਹੂੰ ਆ ਬਾਈ ਦੇਖੋ ਇੱਕ ਵਾਰ ਉੱਪਰ ਜਾ ਕੇ ਆਉਂਦੇ ਆ।
ਅੱਜ ਗਰਮੀ ਬਹੁਤ ਸੀ।
ਲਓ ਜੀ ਬਾਈ ਅੱਜ ਲਾਇਆ ਨਵਾਂ ਟਰਾਲਾ ਇੱਥੇ, ਤੇ ਟਰੈਕਟਰ ਨੂੰ ਵੀ ਪਹਿਲੀ ਵਾਰੇ ਪਾਈਪ ਲੱਗੀ ਹੈ।
ਟਰੈਕਟਰ ਨੂੰ ਪਹਿਲੀ ਵਾਰ ਲੱਗੀ। ਆ ਬਜਰੀ ਦਾ ਕੰਮ ਵੀ ਤੋੜ ਲਿਆ ਤੁਸੀਂ।
ਹਾਂ ਲੈਣੀ ਹੈ ਪੂਰੀ। ਬਾਈ ਗੱਲ ਸੁਣ ਲੈ, ਟਰੈਕਟਰ ਨੂੰ ਪਹਿ ਟਰੈਕਟਰ ਨੂੰ ਪਹਿਲੀ ਵਾਰ ਪਾਈਪ ਲਾਈ ਅੱਜ, ਹੁਣ ਆਏ ਨਹੀਂ ਪਤਾ ਜੈਕ ਚੱਕਣਾ ਕਿ ਨਹੀਂ ਹਲੇ, ਉਹ ਚੈੱਕ ਚੈਕਿੰਗ ਹੋਣੀ।
ਹੁਣ ਤੋਏ ਖਾ ਤੋਏ ਖਾ ਲਈ। ਕਿਰਾਇਆ ਲਵਾਈ ਲਈ। ਕਿਹੜੇ ਤੁਹਾਡੇ ਵਾਲਾ?
ਹਾਂ ਹਾਂ ਹੈਗਾ ਤੈਨੂੰ ਆਸ?
ਅੱਛਾ, ਚੱਕ ਲੈਣਾ ਉਹਨੇ, ਚੱਕ ਲੈਣਾ। ਹਾਂ, ਕਹਿੰਦੇ
ਦੇਖ ਲੈਂਦੇ ਆ ਟਰਾਲੀ।
ਮੈਂ ਕਹਿੰਦਾ ਚੱਕ ਕੇ ਦੇਖ ਲੈਂਦੇ ਆ ਬਸ।
ਜਾਂ ਤੂੰ ਲਿਆ ਫਿਰ ਟਰੈਕਟਰ ਲੈ ਜਾ,
ਜੈਕ ਕੱਢ ਲਿਆ। ਕਿੱਥੇ ਲਾਉਣਾ ਇਹ?
ਚਾਬੀ ਉਰੇ ਬਾਈ ਇੱਥੇ ਚੱਕ ਦੇਣਾ ਜੈਕ ਪੂਰੀ। ਹਾਂ ਦੇਖ ਤਾਂ ਉੱਪਰ ਉੱਪਰ ਕਿਆ ਬਣ ਗਿਆ, ਛਾਲਣਾ ਕਿ ਸਨਰੂਪ?
ਉੱਥੇ ਬਗਾ ਉੱਥੇ। ਹਾਂ, ਉੱਪਰ ਤਾਂ ਉਹ ਬਗੈਰ ਛੱਤ ਤੇ ਮਕਾਨ ਬਾਈ।
ਸਰੀਆ ਦੇ।
ਉਹ ਪਹਿਲਾਂ ਦੇਖਦਾ ਸਰੀਆ ਕਿਹੜਾ ਹੁੰਦਾ ਤਾਂ ਬੜਾ ਵਾਲਾ, ਹੁਣ ਤਾਂ ਦੂਆ ਸੀ, ਪਰ ਉਹ ਗਲ ਜਾਂਦਾ, ਆ ਨਹੀਂ ਗਲਿਆ ਦਾ ਨਾ।
ਹਾਂ ਹੁਣ ਪੂਰੀ ਅੱਜ ਮੈਂ ਬੱਦਲ ਕਿਨੇ ਰੋਕਤਾ ਅੱਜ?
ਅੱਜ ਤੈਂ ਤੂੰ ਹਟਿਆ ਲੈ, ਤੈਂ ਬਣੇ ਨੀ ਦਿੱਤਾ ਸਾਲਾ ਸਾਰਾ ਨੰਦਾ ਤਾਂ ਕਹੇ ਜੀ ਧੁੱਪਾਂ ਕੱਢੀ ਭਾਦੋ ਦੇ ਦਿਨ, ਨਾਲੇ ਸੰਗਰਾਂਦ ਦਾ ਦਿਨ ਤਾਂ।
ਹਾਂ
ਉਹ ਬਈ ਭੋ- ਭੋਰੀ ਸਪਰੇਅ ਕਰਾਈ ਅਸੀਂ ਅੱਜ,
ਬਾਈ ਸਪਰੇ ਸਭ।
ਹਾਂ, ਫੇ ਆਏ ਆ ਨਾ ਵੀ ਮੈਂ ਸਪਰੇਅ ਕਰਾਈ ਆ।
ਹਾਂ
ਨਾਲੇ ਭਾਦੋ ਦੀ ਸੰਗਰਾਂਦ ਅੱਜ ਚੜੀ।
ਉਹ ਦੇਖੋ ਬਾਈ ਦੋਹੇ ਆੜੀ ਬਾਪੂ ਨਾਲ ਹੀ ਆਪਣਾ ਗੇੜਾ ਲਾਇਆ ਸਾਈਕਲ। ਹਾਂ ਪੂਰੀ ਆੜੀ ਪੱਕੀ ਹੈ।
ਇਹ ਆ ਗੇੜਾ ਨਹੀਂ ਲਾਏ, ਇਹ ਤਾਂ ਖੇਲਦਾ ਹੁੰਦਾ ਉੱਥੇ ਪੱਕੀ ਤਾਂ ਖੇਲਦਾ।
ਹਾਂ ਉਹ ਗਰਾਊਂਡ ਮਾ ਵੀ ਜਾਂਦੇ ਆ, ਆੜੀ ਪੱਕੀ ਹੈ, ਗੇੜਾ ਲਾਇਆ ਏ।
ਹਾਂਸ ਵੀ ਖੇਲਿਆ ਇਹ, ਗੇੜਾ ਵੀ ਲਾਇਆ, ਨਜ਼ਾਰੇ ਲਿਆਏ ਜ਼ਿੰਦਗੀ ਦੇ।
ਹਾਂ।
ਹਾਂ, ਕੰਪਨੀ ਦਾ ਫੋਨ ਆਇਆ ਕਿ ਦੇਖੀ ਤਾਂ ਕੀ ਹੈ ਕੋਲ ਪ੍ਰਧਾਨ ਦਾ।
ਪੂਰੀ ਬਹੁਤ ਲੱਲਾ ਭੱਬਾ ਕਰਿਆ ਪੈਪ ਖਾਤਰ।
ਕਾਤੇ
ਪੈਪ ਆ ਗਿਆ ਪਹਿਲਾਂ ਡੂਸਰ ਭੁੱਲਿਆ ਏ।
ਉਹਦੇ ਉਹ ਪਿਆ ਦਾ ਪੈਪ
ਕਿਹਦੇ ਕੋਲ?
ਆਹਾ ਕਿਆ ਨਾਮ ਆਪਣਾ ਇਹਦੇ ਪਾ ਕਾਲੇ ਪਾ ਵੀ ਹੋਣਾ।
ਨਾ, ਆਪਾਂ ਨੇ ਆਪਣਾ ਹੀ ਲਿਆਂਦਾ ਦੂਸਰ।
ਅੱਛਾ, ਜੱਗੇ ਪਾ ਵੀ ਹੈਗਾ ਤਾਂ।
ਉਹ ਪੂਰੀ ਬਾਈ ਤੂੰ ਐਂ ਦੱਸ ਵੀ ਇਹਦੇ ਜਿਹੜਾ ਮਗਲੈਲ ਆ ਨਵਾਂ ਪੁਰਾਣਾ ਵੀ ਹੋ ਜਾਂਦਾ ਜਿੱਕਣਾ?
ਹਾਂ ਹਾਂ, ਉਧਰ ਉਧਰ ਚਲੇ ਜਾਂਦਾ ਤੇਲ।
ਹਾਂ, ਕਿਆ ਹੋ ਜਾਂਦਾ?
ਕੁਛ ਨਹੀਂ ਇਹਦੇ ਚ ਕਿਆ ਹੁਣ, ਇਹਦੇ ਚ ਤਾਂ ਮਗਲਾ ਲੈਣੀ ਹੈਗਾ।
ਉਹ ਗਲਤ ਹੈ?
ਇਹਦੇ 'ਚ ਹੈ ਨਹੀਂ,
ਜਦ ਜੈਕੇ ਡਾਊਨ ਹੋਇਆ ਵਾ ਭਰੇ ਤੇ ਹੀ ਜਾਣਾ ਵਿੱਚ।
ਨਹੀਂ, ਵਿੱਚ ਮਿਲ ਜਾਂਦਾ ਏ।
ਮੈਂ ਮਿਕਸ ਹੋ ਜਾਂਦਾ।
ਹੂੰ, ਇਹ ਜੇ ਜ਼ਿਆਦਾ ਇੱਧਰ ਉੱਧਰ ਪਾਈ ਜਾਵੇ।
ਤੇ ਉਹ ਖੜਾਇਆ ਕਿਹਨੂੰ ਤਾਂ ਇਹ?
ਮੈਂ ਹੀ ਖੜਾਇਆ,
ਬਾਬਾ ਡਰਾਈਵਰ ਸੋਹਣਾ, ਉਹ ਦੇਖ ਇੱਕ ਟਾਇਰ ਪਰੇ ਖੜਾ ਦੇ।
ਉਹਨਾਂ ਨੇ ਕਿਹਾ ਹੀ ਐਂ ਲਾਉਣਾ ਏ, ਮੈਂ ਤਾਂ ਇੱਧਰ ਲਾਇਆ ਤਾਂ ਕਹਿੰਦਾ ਗੱਡੀ ਨੀ ਲੰਘਣੀ।
ਉਹ ਸਲੇਬ ਟੁੱਟਣ ਦਾ ਖਤਰਾ ਹੁਣ, ਟਰਾਲੇ ਨੇ ਥਾਂ ਬਹਿ ਜਾਣਾ, ਤਗੜੀ ਨਹੀਂ ਹੈਗੀ ਉਹ।
ਕਿਹੜੀ? ਕੋਈ ਨੀ ਕੋਈ ਨੀ, ਘਰ ਢਾਉਣਾ ਹੀ ਹੈ ਬਸ, ਪਟਾਪ ਗੇਰ ਪਾ ਕੇ ਖਿੱਚਦੀ
ਹੈਂ,
ਠੀਕ ਆ।
ਕਿ ਨਹੀਂ ਪੂਰੀ। ਚੱਲ ਦੇਖਦੇ ਕਿਆ ਬਣਦਾ। ਮੈਂ ਕਿਹਾ ਲੈ ਆਇਆ ਬਈ ਟਰੈਕਟਰ ਲੈਣਾ
ਮੈਨੂੰ ਲੱਗਦੀ ਇਹਦੇ ਪਰੇ ਨਹੀਂ ਚੜਨੀ ਉਹ।
ਕਿਆ।
ਚੂੜੀ ਬੜੀ ਛੋਟੀ ਆ ਉਹ ਹੈ।
ਹਾਂ ਹਾਂ ਹਾਂ,
ਬਾਬੇ ਕੁਛ ਨਾ ਕਰੋ, ਉੱਥੇ ਖੜਾ ਦੋ, ਦੋ ਦਿਨ ਨੂੰ ਟਰਾਲਾ ਚਾਹੀਦਾ, ਇਹ ਕਹੀਆਂ ਕਿ ਤਾਰ ਦੂਗੇ।
ਲੈ ਲੈ ਸੁੱਖੇ ਨੂੰ ਬੁਲਾ, ਉਹਨੂੰ ਜੈਕ ਚਕਾ ਦਿਓ।
ਹਾਂ, ਉਹ ਜੀਤ ਵਾਲਾ ਟਰੈਕਟਰ ਲਿਆਉਣਾ ਪੈਣਾ ਫਿਰ,
ਆਹੀ ਕਰਨਾ ਪੈਣਾ ਫਿਰ।
ਬਾ ਜੈਕ ਚਕਾ ਦਿਓ ਉਹਦੇ ਟਰੈਕਟਰ ਨੇ।
ਉਹੀ ਕਰਨਾ ਪੈਣਾ ਫਿਰ, ਉਹੀ ਚੱਕਰ ਪੈ ਜਾਣਾ ਬਾਈ।
ਮੈਨੂੰ ਲੱਗਦਾ ਵੀ ਆਹ ਚੂੜੀ ਛੋਟੀ ਹੈ।
ਕਿਆ? ਹਾਂ, ਫਰਕ ਹੈ। ਮੈਂ ਕਿੱਥੇ ਰਹਿ ਗਿਆ ਹੁਣ?
ਉਹ ਆ ਦੇ
ਆ ਗਏ ਆ ਗਏ ਆ ਗਏ। ਦੱਲੀ ਨੇ ਠੰਡਾ ਲਿਆਂਦਾ। ਉਹ ਲਿਆ ਮੈਂ ਕੌਣ ਕਿਆ ਕਰੀ ਜਾਂਦਾ ਇਹ? ਲੈ ਲੋਹ ਲਾ ਕੇ ਕੱਢਿਆ ਪੂਰੀ ਹੈ।
ਨਾ ਨਾ, ਇਹਨੇ ਆਇਆ ਨਾ ਚਲਾਇਆ ਨਹੀਂ ਨਾ।
ਨਹੀਂ, ਉਹਨੂੰ ਕਹ ਲੋਹ ਲੱਗਿਆ ਪਿਆ, ਹਾਈ ਲਾ ਲਾ। ਲੈ ਫੇ ਪਾ ਤੂੰ, ਤੂੰ ਪਾ ਲਈ।
ਉਹਨਾਂ ਪਾਉਂਦਾ
ਹਾਂ, ਟਰੈਕਟਰ ਵੀ ਬਾਈ ਅੱਜ ਜੱਦਾ ਧੋਤਾ ਏ, ਉਹਦੇ ਬਾਹਰ ਮਾਜੇ ਕੱਢਿਆ ਕਈ ਦਿਨ ਬਾਅਦ।
ਇਹ ਊਂ ਠੀਕ ਦਾ ਜਿਕਣਾ ਕਹਿੰਦੇ ਗੱਡੇ ਗੁੱਡੇ ਚ ਗੇਰਨਾ ਤਾਂ ਨਾ।
ਹੂੰ, ਪੱਕਾ ਮਾਲ ਹੈ।
ਹੂੰ ਕਾਮਾ ਦਾ ਦਬਣੇ ਵਾਲਾ ਨਹੀਂ ਹੈਗਾ।
ਚੀਨਾ ਬਾਈ ਕਿਆ ਹਾਲ ਹੈ ਜੀ?
ਇੱਕ ਹੈ ਵੀ ਬਰੀਕ ਹੋਇਆ ਵਾ ਇਹ, ਹੈ ਵੀ ਬਰੀਕ ਹੋਇਆ ਵਾ ਤਾਂ।
ਪੂਰੇ ਅੱਜ ਕੱਢਿਆ ਜੱਦਾ ਧੋਤਾ ਭਗਤ ਹੈਂ। ਹਾਂ, ਲਾ ਲਾ ਪੂਰੀ ਕਿ ਪ੍ਰਿੰਟ ਹੈ? ਨਾ, ਪ੍ਰਿੰਟ ਨਹੀਂ ਹੈਗੀ
ਮਰਿੰਡਾ ਮਰਿੰਡਾ
ਪੂਰੀ। ਪਾਵਰ ਦੀ ਮੌਜ ਆ ਹੁਣ। ਤੂੰ ਦੱਸ ਬਾਈ, ਤੈਂ ਪਾਵਰ ਲਿਆਂਦਾ?
ਪਾਵਰ ਦੀ ਬਹੁਤ ਮੌਜ ਆ ਬਾਈ, ਐ ਮੁੜੀ ਜਾਂਦਾ ਸਾਲਾ ਤਾਂ
ਹਾਂ, ਦੂਆ ਹੱਥ ਨੀ ਲੱਗਦਾ ਫਿਰ।
ਤੇ ਦੂਰ ਨੂੰ ਕਾਣ ਤੋਂ ਆਉਂਦੀ ਚਲਾਉਣੇ ਚ। ਹਾਂ ਚੱਕ ਲੈ ਉੱਪਰ
ਮੈਂ ਕਿਹਾ ਕੱਢਣੀ ਪੈਣੀ ਆ, ਚੱਕ ਆਹ ਤੇ ਬਿੰਗਾ ਪੂਰੀ ਨਟ ਹਿੱਲ ਕੇ ਨਿਕਲਣਾ ਇਹ।
ਥੱਲੇ ਆ ਦੇ ਦੇ ਥੱਲੇ।
ਕਰਿਆ ਕਰ
ਫਸ ਗਿਆ, ਕਿਆ ਹੋ ਗਿਆ?
ਸਾਲਾ ਸਾਰਾ ਕੰਮ ਜਗਾੜੂ ਬਣਾਇਆ ਵਾ।
ਦੋ ਕੁ ਵਾਰ ਉੱਪਰ ਥੱਲੇ ਮਾਰ ਇਹਨੂੰ ਖਿੱਚ ਕੇ, ਮੈਂ ਕਿਹਾ ਉੱਪਰ ਨੂੰ ਖਿੱਚ।
ਕਿਆ ਹੋਇਆ?
ਨਟ ਬਿੰਗਾ ਇਹ, ਜ਼ੋਰ ਪੈ ਗਿਆ ਇਹਦੇ ਪਰ।
ਇਹਦੇ ਵਿੱਚ ਤਾਂ ਫਰਾਈ ਕੁਛ
ਗੁੱਲਾ ਕੱਢ ਲਾ ਉਹਦੇ ਕੋ।
ਹਾਂ ਪੂਰੀ ਖਿਲਾ ਦੇ ਫਿਰ, ਕੋਈ ਨਹੀਂ ਕੋਈ ਨਹੀਂ ਖਿਲਾ ਦੇ। ਸਰੀਏ ਰਖਾਈ ਕਿਆ ਬਣਾਤਾ, ਐਲਬੋ ਬਣਾਤੀ।
ਹੂੰ
ਪੈਪ ਦਾ ਚੱਕਰ ਪੈ ਗਿਆ ਬਾਈ, ਹੁਣ ਇਹ ਖੋਲਣਾ ਪੈਣਾ ਏ। ਸਿੰਧੂ ਨੂੰ ਕਰਦਾ ਫੋਨ, ਸਿੰਧੂ ਚੱਕ ਕੇ ਜਾਊਂਗਾ ਜੱਕ। ਦੋ ਮਿੰਟ ਦਾ ਕੰਮ ਆ, ਨਾਲੇ ਜਗ੍ਹਾ ਦੇਖ ਲਓ ਵੀ ਇੱਥੇ ਢੇਰੀ ਕਰਨਾ ਹੈ।
ਆਹੋ, ਸੰਧੂ ਨੇ ਤਾਂ ਕਰ ਦੇਣ ਢੇਰੀ, ਇੱਕ ਮਿੰਟ ਲੱਗਣਾ ਬੁਲਾ ਦੇ।
ਹੂੰ ਜਗ੍ਹਾ ਦੇਖ ਲਓ, ਫੇਰ ਆਪਣਾ ਸਿਸਟਮ ਸੈੱਟ ਹੋ ਜਾਊਗਾ। ਨਾਲੇ ਸਿੰਧੂ ਕੇ ਕਰਿਆ ਪਿਆ ਬਾਈ ਨੇ।
ਉਦੋਂ ਅਸੀਂ ਇਹਦੇ ਨਾਲ ਦੀ ਪੈਨ ਲੈ ਕੇ ਆਇਆ ਮੈਂ ਆਪ ਜਗ੍ਹਾ।
ਕਿਹੜੀ
ਕਦ ਮੈਂ ਤੇ ਆਹੋ ਖੋ ਜਾਂਦੀ ਆ ਇਹ।
ਮੈਂ ਤੁਹਾਡੇ ਵਾਲ ਨੂੰ ਵੀ ਆਹ ਨਾਟ ਲਾਇਆ ਵਾ, ਸਾਡੇ ਵਾਲ ਨੂੰ ਲਾਇਆ ਵਾ।
ਦੱਲੀ ਬਾਈ ਧੰਨਵਾਦ, ਦੱਲੀ ਦਾ ਹੈਪੀ ਬਰਥਡੇ ਹੈ।
ਇਹ ਕੰਟਰੋਲਰ ਦਾ ਹੈ।
ਹੈ ਤਾਂ ਕੰਟਰੋਲਰ ਦਾ ਆਹ ਨਾਟ ਕਾਹਦੇ ਲਾਇਆ ਵਾ?
ਕੰਟਰੋਲਰ ਦਾ ਯਾਰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਬਾਈ ਅੱਜ ਕਰਨੀ ਤੀ ਸਪਰੇਅ, ਤੇ ਸਵੇਰੇ ਰਾਤ ਬੰਦੇ ਨੂੰ ਕਹਿ ਕੇ ਆਏ ਤੇ ਵੀ ਬਾਈ ਸਾਜਰੇ ਆ ਜੀ, ਪਤਾ ਨਹੀਂ ਕਿੱਥੇ ਲੰਘ ਗਿਆ ਬਾਈ, ਭਈਆ ਹਲੇ ਤੱਕ ਨਹੀਂ ਆਇਆ ਹੈਗਾ। ਸਵੇਰੇ ਧੁੱਪ ਵੀ ਤੀ ਤੇ ਹੁਣ ਮੌਸਮ ਹੁੰਦਾ ਜਾਂਦਾ ਦੇਖੋ ਖਰਾਬ ਬਾਈ, ਤੇ ਕਰਾਉਣੀ ਸਪਰੇਅ। ਚੱਕਰ ਆਏ ਆ ਵੀ ਜੇ ਸਪਰੇਅ ਕਰਾਤੀ ਉੱਪਰ ਮੀਂਹ ਪੈ ਗਿਆ ਬਾਈ, ਫਿਰ ਅਸਰ ਨਹੀਂ ਹੋਣਾ ਹੈਗਾ। ਮੌਸਮ ਦਾ ਪਤਾ ਨਹੀਂ ਲੱਗਦਾ ਬਾਈ ਕੁਝ ਵੀ। ਸਵੇਰੇ ਧੁੱਪ ਤੀ ਐਨ ਫੁੱਲ, ਹੁਣ ਨੌ ਵੱਜ ਗਏ ਬਾਈ, ਨੌ ਵਜੇ ਐਨ ਕਾਲਾ ਹੋ ਗਿਆ ਜੀ ਬਾਈ ਬੱਦਲ ਬਾਈ। ਤੇ ਹੁਣ ਭਈਏ ਦਾ ਫੋਨ ਵੀ ਆ ਗਿਆ, ਕਹਿੰਦਾ ਮੈਂ ਆਉਣ ਲੱਗਿਆ। ਹੁਣ ਬਾਈ ਕੁਛ ਨਹੀਂ ਸਮਝ ਲੱਗਦੀ ਵੀ ਸਪਰੇਅ ਕਰਾ ਦਈਏ ਜਾਂ ਰਹਿਣ ਦਈਏ। ਦੇਖੋ ਕਿਹੜੇ ਹਿਸਾਬ ਨਾਲ ਬੱਦਲ ਹੋਇਆ ਪਿਆ ਬਾਈ। ਬਾਕੀ ਸਪਰੇਅ ਮੋਟਰ ਨੂੰ ਚੱਕ ਲਿਆਂਦੀ ਤੀ, ਬਾਕੀ ਬੰਦੇ ਨੇ ਲੇਟ ਕਰਤਾ। ਜੇ ਸਵੇਰੇ ਹੋ ਜਾਂਦੀ ਬਾਈ ਫਿਰ ਤਾਂ ਹੁਣ ਦੋ ਕੁ ਘੰਟੇ ਲੰਘ ਜਾਣ। ਤੇ ਕੱਲ ਵੀ ਉਹਨੇ ਲਾਰਾ ਲਾ ਰੱਖਿਆ, ਸ਼ਾਮ ਨੂੰ ਆਇਆ ਫਿਰ ਪ੍ਰਧਾਨ ਬਾਈ ਦੇ ਹੋਈ ਆਪਣੀ ਰਹਿ ਗਈ। ਅੱਜ ਵੀ ਲਾਰੇ ਨਾਲ ਦਾ ਹੀ ਕੰਮ ਹੈ। ਬਾਕੀ ਦੇਖਦੇ ਆ ਉਹਨਾਂ ਦੇ ਆਏ ਤੇ ਬਾਈ ਭਈਆਂ ਦੇ ਤੁਹਾਨੂੰ ਮਿਲਾਉਂਦੇ ਆ। ਜੇ ਮੌਸਮ ਮਾੜਾ ਜਿਹਾ ਖੁੱਲਦਾ ਲੱਗਿਆ ਤਾਂ ਕਰਾ ਦੇਣੀ, ਨਹੀਂ ਫਿਰ ਰਹਿਣੇ ਦੇਣੀ ਬਾਈ, ਕਿਆ ਫਾਇਦਾ ਪੈਸੇ ਲਾਏ ਦਾ ਜੇ ਮੀਂਹ ਪੈ ਗਿਆ ਉੱਪਰ। ਮੌਸਮ ਖਰਾਬ ਆ ਬਾਈ ਬਹੁਤ।
देख लिए।
ਲਓ ਜੀ ਬਾਈ ਬੰਦੇ ਆਏ ਆ ਪੂਰੇ ਦਸ ਵਜੇ, ਇੰਨੇ ਲਾਰੇ ਲਾਏ ਆ ਬੰਦੇ ਦਾ ਮੈਂ ਭਰੋਸਾ ਨਹੀਂ ਕਰਦਾ ਹੈਗਾ। ਹੁਣ ਗੱਲ ਸੁਣ ਲੈ, ਜੇ ਮੀਂਹ ਪੈ ਗਿਆ ਦਵਾਈ ਤੇਰੇ ਗਲ ਹੈ, ਸਿੱਧੀ ਜੀ ਗੱਲ ਹੈ।
ठीक है, दो घंटा तक, दो घंटा से बद नहीं।
ਕਿਆ ਲੈ ਕਦੇ
हाँ, दो घंटे में तो कम कर देगा दवाई।
ਯਾਰ ਬੱਦਲ ਜਾ ਰਿਹਾ ਏ ਯਾਰ, ਤੈਨੂੰ ਸਵੇਰ ਦਾ ਟਾਈਮ ਦਿੱਤਾ ਯਾਰ, ਤੂੰ ਕਾਹਨੂੰ ਝੂਠ।
सवेरे फिर कल शाम को इधर से जानते हुए वो बंदा रो, रोक लिया वहां पर,
ਚੱਲ ਕੋਈ ਹੁਣ ਕਰ ਲਈ ਐ ਫੇਰ ਠੀਕ ਹੈ।
कंधा काट दे क्यों ना वो भी आता।
ਲੈ ਭਾਈ ਤੇਲ ਜੇ ਬਾਲਟੀ ਨੀ ਲਿਆਇਆ ਕੋਈ
बाल्टी उल्टी कोले है।
ਹੈਗਾ ਫੇਰ ਤਾਂ ਠੀਕ ਹੈ। ਇਹੋ ਜਿਹਾ ਕੰਮ ਹੋਇਆ ਪਿਆ ਬਾਈ ਇਹਨਾਂ ਦਾ, ਬੱਦਲਬਾਈ ਵਾ ਵੀ ਵਿਹਲੇ ਨਹੀਂ ਹੈਗੇ। ਜੀਰੀਓ ਇਹੋ ਜਿਹੇ ਟਾਈਮ ਨਿਸਰਨ ਲੱਗੀ ਇਹਨਾਂ ਦੇ ਨਜ਼ਾਰੇ ਐ ਕਿ ਨਹੀਂ? ਨਹੀਂ ਆਹ ਟਾਈਮ 'ਚ ਕਰਾਉਂਦਾ ਨਹੀਂ ਕੋਈ, ਪਰ ਕੰਮ ਹੁਣ ਕਿਆ ਕਿੰਨੇ ਕੁ ਫੋਨ ਆਉਂਦੇ
बहुत बंदे का।
ਹਾਂ ਕਰਦੇ, ਕਹਿੰਦੇ ਜਾਂ ਮੀਂਹ ਪੈ ਜਾਵੇ ਹੈ।
हम्म।
ਬਸ ਠੀਕ ਹੈ। ਹੇ ਰੱਬਾ ਅੱਜ ਦਾ ਦਿਨ ਦੇ ਦੇ, ਮੀਂਹ ਨਾ ਪਾਈ, ਬਸ ਫੱਟੇ ਚੱਕ ਦੇਣੇ ਇਹਨਾਂ ਨੇ। ਲਓ ਜੀ ਬਾਈ ਰੱਬ ਨੇ ਸੁਣੇ ਲਈ, ਮੌਸਮ 'ਚ ਪੈ ਗਿਆ ਫਰਕ, ਫਿਰ ਬੰਦੇ ਕਹਿੰਦੇ ਕਰੇ ਦੇਣੀ ਆ। ਦੇਖੋ ਅਗਰ ਕਿਹੜੀ ਕਿਹੜੀ ਦਵਾਈ ਹੁੰਦੀ ਯਾਰ ਹੁਣ, ਨੈਟਿਵ ਹੁੰਦੀ ਕਿ ਆਦੀ ਹੁੰਦੀ ਹੈ?
हाँ जी। हाँ हाँ, यही दवाई होता है ज़्यादा।
ਵੀ ਇਹ ਸੁੰਡੀ ਸਾਂਡੀ ਵਾਲੀ।
बारह
ਹੁਣ ਅਸੀਂ ਬਾਈ ਆਈਡੀਆ ਲਾ ਲਿਆ ਵੀ ਚੌਦਾਂ ਪੰਪ ਬਣਨੇ ਸਾਡੇ, ਵੀ ਚੌਦਾਂ ਪੰਪਾਂ ਦੇ ਡੱਬੇ ਪਾ ਲੈਣੇ, ਬਾਰਾਂ ਪਾ ਲਈ, ਬਾਕੀ ਆ ਬੋਤਲ ਮੈਂ ਮਿਲ ਲਈ ਦੋ। ਠੀਕ ਹੈ ਬਾਈ। ਆਹ ਦਵਾਈ ਹੈ ਜਿਹੜੀ ਵੀਰ ਪੁੱਛ ਰਹੇ ਤੇ ਕਿਹੜੀ ਦੀ, ਇਹ ਐਮੀ ਸਟਾਰ ਟੌਪ ਆ ਬਾਈ, ਇਹ ਸਜੈਂਟਾ ਦੀ ਹੈ ਜਿਹੜੀ ਆਪਾਂ ਕਰਨ ਲੱਗੇ ਆ।
छः
ਇਹਦੇ ਨਾਲ ਇੱਕ ਆ ਪਾਈ ਆ ਬਾਈ ਸੁੰਡੀ ਸਾਂਡੀ, ਇਹ ਤੋਤੇ ਤਾਤੇ ਵਾਲੀ ਹਮਰ ਹਮਰ ਦਵਾਈ।
आठ
ਇਹ ਵੀ ਅਲੱਗ ਘੋਲ ਲਈ ਆ ਬਾਈ, ਇਹ ਵੀ ਅਲੱਗ ਘੋਲ ਲਈ ਆ, ਬਾਰਵਾਂ ਇਕੱਠੀ ਪਾ ਦੇਣੀ।
दस।
ਦਸ। ਹੂੰ ਸੀਲ ਲੱਗੀ ਹੋਊਗੀ ਉੱਪਰ ਇਹ ਢੱਕਣ।
हम्म हम्म
ਇਹ ਹੁਣ ਕਰਕੇ ਪਟੂਗਾ ਕੜੱਕੇ ਗੱਲ ਲੈ ਦਬਦਾ ਕਿਤੇ।
क्या
ਹੂੰ ਇਹ ਤਾਂ ਹੈ ਗਾੜੀ ਪਈ ਹੈ। ਲੈ ਇਹਦਾ ਛੋੜੀ ਜੋ ਨਿਕਲੀ ਯਾਰ, ਅੱਧਾ ਲੀਟਰ ਹੈ।
थोड़ी सी थोड़े है, बहुत है।
ਹਾਂ ਬਹੁਤ ਹੈ,
ग्यारह।
ਗਿਆਰਾਂ ਹੋ ਗਏ ਹੈ।
हम्म पौना पौने सवार के बहुत गाड़ी दवाई रहा।
ਹੂੰ ਗਾੜੀ ਹੁੰਦੀ ਨਾ। ਗਿਆਰਾਂ ਪੰਪਾਂ ਬਾਈ ਹੋ ਗਏ, ਚੌਦਾਂ ਦਾ ਆਈਡੀਆ ਲਾਇਆ ਸੀ। ਇਹ ਦਵਾਈ ਜਿਹੜੀ ਬਾਈ ਸੁਜੈਂਟਾ ਕੰਪਨੀ ਦੀ ਦਵਾਈ ਬਹੁਤ ਵਧੀਆ ਇਹ
हम्म
ਪਤਾ ਕਰਨ ਲੱਗੇ ਆਪਾਂ ਨੇ ਬਾਈ, ਪਿਛਲੇ ਸਾਲ ਵੀ ਕਰੀ ਤੀ, ਇਹਦਾ ਰਿਜ਼ਲਟ ਵਧੀਆ ਤਾ। ਬਾਕੀ ਜੇ ਲਾਸਟ ਮਾ ਕੋਈ ਹੋਰ ਲੋੜ ਪਈ ਤੇ ਲੈ ਕੇ ਲੋ ਪਾ ਦੂੰਗੇ। ਹੋ ਗਏ ਬਾਈ। ਆ ਜਿਹੜਾ ਬੰਦਾ ਨਾ ਇਹਨੇ ਦੁਬਾਰਾ ਤੇ ਬੱਦਲ ਲਿਆ ਤਾ, ਦੂਆ ਬੰਦਾ ਆ ਗਿਆ ਵੀਹ ਮਿੰਟ ਪਹਿਲਾਂ ਇਹ ਹੋਰੇ ਪਾਸੇ ਦਾ ਹੋਰੇ।
पूरा मन से घूम के आबि तोहर बगल देने एलियौ तू बोलली
ਨਹੀਂ ਮੇਰੀ ਗੱਲ ਸੁਣ, ਤੂੰ ਕਿੱਧਰ ਪਹਿਲਾਂ ਇਹ ਮੰਡ 'ਚ ਲੰਘ ਗਿਆ, ਫਿਰ ਜੱਗੇ ਦੇ ਘਰ ਲੰਘ ਗਿਆ, ਫਿਰ ਭੈਣੀ ਲੰਘ ਗਿਆ, ਤੈਨੂੰ ਰੋਡ ਦਾ ਹੀ ਨਹੀਂ ਪਤਾ ਹੈਗਾ ਯਾਰ।
ई देने गेलियै रोड इसी दे के आया तू, इस दे के आया, वहां गया पंडित जी का घर के पास, उधर से भी एक आगे चला गया, मैं सोचा दूसरे पे ही में होगा।
ਲੈ ਨਾ ਨਾ ਤੂੰ ਪਿਛਲੇ ਸਾਲ ਉਰੇ ਕਰਕੇ ਨਹੀਂ ਗਿਆ ਮੇਰੇ ਖੇਤਾਂ ਮਾ?
गया था करके उधर भी है ना खेत अपना, तब वहीं पर गया था मैं।
ਹਾਂ ਨਾ ਸ਼ੁਰੂ ਤਾਂ ਉਰੀ ਤੇ ਕਰਨਾ ਦਾ ਬਾਈ। ਇਹਨੂੰ ਫੋਨ ਇਹਨੂੰ ਫੋਨ ਆਇਆ ਪਤਾ, ਇਹ ਫੋਨ ਚੁਲਝ ਗਿਆ। ਕੋਈ ਗੱਲ ਨਹੀਂ, ਹੁਣ ਆ ਜਾ, ਕੋਈ ਨਹੀਂ ਕੋਈ ਨਹੀਂ, ਚਾਹ ਪਿਲਾ ਕੇ ਹੁਣ ਤੈਨੂੰ ਲੋਟ ਕਰਦਾ, ਕੋਈ ਗੱਲ ਨੀ। ਅੱਧਾ ਘੰਟਾ ਲੇਟ ਕਰਾਤਾ।
असली कै देने घूम लिए तोरा पता छौ, हमहूँ देने घूम लिए तू
ਲੈ ਹੁਣ ਉਹ ਪਾ ਲੈ
एखन से हाक देलियै तो सुनबे न करले।
ਤੂੰ, ਫੇਰ ਇੱਧਰ ਤੇ ਆਉਂਦਾ ਆਉਂਦਾ ਭੈਣੀ ਲੰਘ ਗਿਆ, ਕਿਆ ਹੋ ਗਿਆ ਤੈਨੂੰ?
इच्छे से आवाज मार दिया ना इसको।
ਇਹ ਗਰਮੀ ਹੋ ਗਈ ਜ਼ਿਆਦਾ। ਓਏ ਓਏ ਇਹ ਤੇਰਾ ਇਹਦੇ ਚ ਮੈਂ ਕਹਿੰਦਾ ਮਾਲ ਪੂਰਾ ਨਹੀਂ ਆਉਣਾ ਯਾਰ, ਵੱਧ ਜਾਣਾ ਡੱਬਾ।
आवाज नहीं पता चलै छै।
ਐਂ ਕਰ ਲਾ, ਨਹੀਂ ਮੈਂ ਕਹਿੰਦਾ ਸੱਤ ਡੱਬੇ ਪਾ ਲਾ, ਅੱਧਾ ਅੱਧਾ ਪਾ ਲੂਗੇ।
मोबाइलो एहन हाथ लागल छै सर, रिंग तिंग आबै नहि छै कखनो कखनो।
अखने फेर फोन करली कनी गाड़ी में एलै।
ਕਿੰਨੇ ਆ ਗਏ ਬਾਈ?
वो अथी करना रख ली।
ਕਿਤਨੇ ਆ ਗਏ ਇਸਮੇਂ?
टिप्पा
किसमें?
ਆਏ ਮੈਂ
झोला में से
आठ।
ਫੇਰ ਬਾਰਾਂ ਪੂਰੇ ਆਉਣੇ ਨੀਚੇ।
नहीं, अपना डब्बे ले आंदा है वही साइज का।
ਅੱਛਾ ਠੀਕ ਹੈ।
और दांत पता है गल क्या होता है, कट बद पे जाता है।
ਹਾਂ ਅੱਛਾ, ਹੁਣ ਆ ਡੱਬੇ ਮਿਲ ਲੈ।
हाँ, ये डब्बे से पूरा जाएगा।
ਹਾਂ ਫਿਰ ਡੋਲ ਦੇ ਪਾਣੀ।
पंप चार्जर छीन
तो दूसरे बाल्टी में पा देते हैं।
ਉਹ ਨਹੀਂ, ਉਹਦੇ ਮੈਂ ਕਾਹਤੇ ਪਾਉਣਾ, ਪੰਪ 'ਚ ਪਾ ਲੈ ਇਹ। ਅੱਛਾ ਆਹ ਬਾਲਟੀ 'ਚ ਪਾਉਣਾ ਏ। ਉਹ ਇਹ ਵੀ ਤੇਰੀ ਘਟ ਜਾਣੀ। ਹਾਂ ਹੁਣ ਆ ਜਾਣਾ।
पंप चार्जर
ਗਰਮੀ ਤਾਂ ਨਹੀਂ ਚੜ ਗਈ ਤੈਨੂੰ?
नहीं
ਚੜ ਗਈ ਜਿਹੜੇ ਹਿਸਾਬ ਨਾਲ ਆਈ ਵੀ ਹੈ।
गर्मी थोड़े चढ़ा है, साइकिल चलाते चलाते
ਦੋ।
ਤਿੰਨ।
मंथ के चक्कर लगा चलिए
ਚੱਲ ਕੋਈ ਨਹੀਂ ਹੁਣ। ਲਓ ਜੀ ਬਾਈ ਬੰਦੇ ਲਾਗੇ ਘੋਲਣ। ਇਹ ਕਹਿੰਦੇ ਚੋਰੀ ਬਹੁਤ ਅੱਜ ਕੱਲ੍ਹ, ਭਲਿਆਣ ਬਹੁਤ ਚੋਰੀ ਹੋ ਗਈ। ਇਹਨਾਂ ਨੇ ਵਿਚਾਰਿਆਂ ਨੇ ਫੋਨ ਉਹ ਸਾਈਡ 'ਤੇ ਰੱਖ ਦੇ। ਉਰੀ ਆ ਮੈਂ ਫੋਨ ਰੋਡ ਪਤੇ ਖੋ ਜਾਂਦੇ ਆ
हाँ जी, टोले में से कट लिया था।
रोड पर छीन लिया तो
ਝੋਲੇ 'ਚ ਤੇ।
हाँ,
ਬੱਲੇ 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 ਬੱਲੇ
पंगो फार्म के छीन ललके
साइकिल भी चक लिया।
ਬੱਲਾ ਬੱਲਾ ਬੱਲਾ।
एकर इएह डिब्बा सुना
ਹਾਂ ਦੂਆ ਦੂਏ ਚ ਤੇ ਪਾਉਣਾ ਛੋਟਾ।
हाँ हाँ हाँ,
ਲੈ ਭਾਈ ਧਾਨਾਂ ਦੀ ਦਵਾਈ ਤਕੜੇ ਕਰਨੇ ਦੀ ਭਾਈ।
नहीं देलही
दवा पूरा ओरिजिनल है।
ਰੀਨਲ। ਹਾਂ ਇਹ
हम्म,
दवाई
ਪੰਪਾਂ ਦਾ ਦੋ ਦੋ ਸੀਜ਼ਨ ਲੱਗ ਲਏ ਹੋ ਗਏ, ਦੋ ਸਾਲ ਪੰਪ ਲਏ ਨੂੰ,
सेंटर
दो साल हो गया।
ਦੋ ਸਾਲ ਹੋ ਗਏ ਹੈ ਪਰਲੇ ਨੂੰ।
हम्म,
इसको हो गया तीन चार साल।
ਇਹ ਇਹ ਬੁੜਾ ਪੰਪ ਹੈ ਫਿਰ।
नहीं
ਹਾਂ ਤਕੜਾ ਪੂਰਾ ਹੈ।
नहीं तगड़ा
बना के रखा हुआ है।
ਨਾ ਨਾ ਠੀਕ ਹੈ,
अभी तक खुला नहीं पंप, एक बार खुला है बस,
ਨਾ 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 ਠੀਕ।
वो भी वायरिंग टूट गया।
ਜੇ ਤਾਂ ਨਾ ਇਹ ਰੋਜ਼ ਚੱਲੀ ਜਾਵੇ ਫੇਰ ਨਹੀਂ ਖਰਾਬ ਹੁੰਦੇ, ਜੇ ਜ਼ਿਆਦਾ ਟਾਈਮ ਪਏ ਰਹਿ ਜਾਵੇ ਫੇਰ ਖਰਾਬ ਹੋ ਜਾਂਦਾ।
का कार्बेटर भी नहीं बदली हुआ अभी तक में।
ਨਾਲ ਦਾ ਹੀ ਹੈ।
हम्म साथे का है।
ਠੀਕ ਆ। ਲੈ ਭਾਈ ਹੁਣ ਸੱਤ ਵਿੱਘੇ ਆ, ਸੱਤ ਪੰਪ ਦੇਖ ਲਿਓ ਆਪਣੇ ਲੱਗ ਜਵੇ ਤੁਹਾਡੇ। ਚੱਲ ਪਿਆ ਕੰਮ ਬਾਈ ਅੱਠੋ ਅੱਠ। ਬਾਕੀ ਬਾਈ ਜਿੰਨੇ ਬੰਦੇ ਵੱਧ ਹੋਵੇ ਵੱਧ ਜਾਏ ਆ, ਫਾਂਟ ਫੂੰਟ ਨਹੀਂ ਰਹਿੰਦੀ। ਐਨ ਦੇਖੋ ਨਾਲ ਮਿਲ ਕੇ ਚੱਲਦੀ ਹੈ। ਜੇ ਦੋ ਬੰਦੇ ਹੋਰ ਹੁੰਦੇ ਹੋਰ ਗਾਂ ਫਾਂਟ ਐ ਨਾਲ ਮਿਲ ਕੇ ਜਾਣੀ ਸੀ। ਪਿਛਲੀ ਵਾਰ ਚਾਰ ਤੇ ਐਤਕੀ ਦੋ ਆ। ਇਹ ਹੈ ਬੰਦੇ ਚਾਰ ਆ, ਦੋ ਹੋਰ ਪਾਸੇ ਗਏ ਵੇ ਆ।
ਲਓ ਜੀ ਬਾਈ, ਇੱਕ ਵਾਰ ਬੰਦਿਆਂ ਦੇ ਆਉਣ ਤੇ ਪਹਿਲਾਂ ਚੰਗੀ ਤਰ੍ਹਾਂ ਆਪਾਂ ਹਿਲਾ ਦਿੰਦੇ ਆ। ਛੇ ਪੰਪ ਲੱਗ ਗਏ, ਦੋਹਾਂ 'ਚ ਡੰਡੇ ਪਾ ਕੇ ਰੱਖੇ ਹੋਏ ਆ। ਬਾਕੀ ਉਹ ਆ ਗਏ ਜੀ ਬੰਦੇ। ਬਾਕੀ ਜਸ਼ਨ ਨੂੰ ਚਾਹ ਨੂੰ ਕਿਹਾ ਪਤਾ ਬਾਈ, ਉਹ ਚਾਹ ਲੈ ਕੇ ਆ ਰਹੀ ਹੈ। ਘਰ ਫੋਨ ਮਾਰਤਾ ਤਾ ਵੀ ਤਿੰਨ ਬੰਦਿਆਂ ਦੀ ਚਾਹ ਬਣਾ ਦਿਓ, ਤੇ ਦਿਖੀ ਤਾਂ ਹੈਗੀ ਤੇ ਮੈਨੂੰ ਆ ਗਈ। ਕਿਆ ਆ
ਚਾਹ ਆਈ ਆ।
ਆ ਪਰਲੇ ਲਿਫਾਫੇ 'ਚ ਕਿਆ ਹੈ?
ਇਹਦੇ ਚ ਪਾਵਰ ਬੈਂਕ, ਗਲਾਸ ਔਰ ਕੜਾਹ ਹੈ।
ਕੜਾਹ ਆ ਇਹ?
ਹਾਂਜੀ।
ਕੜਾਹ, ਪਾਵਰ ਬੈਂਕ, ਬਾ ਠੀਕ ਹੈ।
ਗਲਾਸ। ਇਹਦੇ ਚ ਚਾਹ ਡੁੱਲ
ਠੀਕ ਹੈ, ਹੋਰ ਫਿਰ ਠੀਕ ਹੈ? ਪੈਦਲ ਯਾਤਰਾ ਕਰ ਲਿਆ ਅੱਜ, ਸਾਈਕਲ ਹੀ ਲਿਆਂਦਾ?
ਉਹ ਫਿਰ ਚਾਹ ਡੁੱਲ ਜਾਣੀ ਤੀ ਨਾ।
ਅੱਛਾ, ਭਰੋਸਾ ਨਹੀਂ ਹੈਗਾ ਤੈਨੂੰ ਆਪਣੇ ਆਪ ਪਰ। ਦੁੱਧ ਲੈਣ ਵੀ ਬਾਈ ਕਈ ਵਾਰ ਸਾਈਕਲ 'ਤੇ ਗਈ ਆ, ਫਿਰ ਇੱਕ ਦੋ ਵਾਰ ਡੁੱਲ ਗਿਆ, ਉਹ ਤੇ ਬਾਅਦ ਮੈਂ ਫਿਰ ਹੱਥ ਪੈਦਲ ਪਾ ਲਈ ਹੈ।
ਹਾਂ।
ਚੱਲ ਠੀਕ ਆ, ਤੁਰਨਾ ਵੀ ਜ਼ਰੂਰੀ ਹੈ। ਜਾ ਬਾਈ, ਆ ਪੰਪ ਲਾ ਕੇ ਪੀਣੀ ਹੈ। ਬਸ ਠੀਕ ਆ, ਨਾਲੇ ਠੰਡੀ ਹੋ ਜੂਗੀ ਥੋੜੀ ਜਿਹੀ। ਇੱਕ ਪੰਪ ਰਹਿ ਗਿਆ ਇੱਧਰ। ਲਓ ਜੀ ਬਾਈ, ਪਰਲੇ ਖੇਤਾਂ 'ਚ ਇੱਕ ਪੰਪ ਰਹਿ ਗਿਆ ਤਾਂ ਉੱਧਰ ਦੂਆ ਬੰਦਾ ਪ- ਚਲੇ ਗਿਆ, ਤੇ ਆਹ ਸਾਈਡ ਫਿਰ ਕੱਲਾ ਬੰਦਾ ਹੁਣੇ ਕਹਿੰਦਾ ਮੈਂ ਲਾ ਦੇਣਾ। ਪੁੱਛਦਾ ਤਾਂ ਕਿੰਨੇ ਲੱਗਣੇ, ਮੈਂ ਕਿਹਾ ਜਿੰਨੇ ਲੱਗਦੇ ਆ ਫਾਂਟ ਨਹੀਂ ਛੱਡਣੀ, ਲਾ ਦੇ ਭਾਈ। ਇੱਕ ਲੱਗਦਾ, ਡੇਢ ਲੱਗਦਾ, ਦੋ ਲੱਗਦੇ ਆ। ਇੱਧਰ ਨੂੰ ਰਹਿ ਮਾੜਾ ਜਿਹਾ। ਬਾਕੀ ਇੱਧਰ ਤਾਂ ਹਵਾ ਕੇ ਲਿਆਈ ਜਾਂਦੀ ਹੈ, ਹਵਾ ਵੀ ਚੱਲਦੀ ਬਾਈ ਪੂਰੀ। ਲੋ ਜੀ ਬਾਈ, ਧੁੱਪ ਫੁੱਲ ਤੇ ਸਵੇਰੇ ਤਾਂ ਇੱਕ ਵਾਰ ਮੌਸਮ ਨੇ ਡਰਾਤੇ ਤੇ ਤੇ ਸੂਏ ਪਰ ਵਾਲੇ ਖੇਤਾਂ 'ਚ ਜਾ ਕੇ ਬਾਈ ਪਿੰਡ ਵਾਲੇ ਖੇਤਾਂ 'ਚ ਹੋ ਗਈ। ਪੰਜ ਪੰਪ ਪੂਰੇ ਲੱਗਣੇ ਆ ਤੇ ਬੰਦਿਆਂ ਨੂੰ ਕਹਿ ਵੀ ਇੱਕ ਵਾਰ ਚੈੱਕ ਕਰ ਲਿਓ ਵੀ ਕੋਈ ਬਿਮਾਰੀ ਤਾਂ ਨਹੀਂ ਘੁੰਮਦੇ ਫਿਰਦੇ। ਉੱਥੇ ਵਾਲੇ ਧਾਨ ਕਹਿੰਦੇ ਓਕੇ ਐਨ ਪੂਰੇ। ਹਾਲ ਦੀ ਘੜੀ ਬਾਈ ਜੀਰੀ ਦੇਖਣੇ ਨੂੰ ਐਨ ਵਧੀਆ ਏ, ਓਕੇ ਦੀ ਰਿਪੋਰਟ ਐਨ। ਬਾਕੀ ਉਰੇ ਬਾਈ ਲਾਗ ਬਸ ਸ਼ਰੀਆਂ ਗੰਨੇ ਗੁੰਨੇ ਜੇ, ਉਹਦੇ ਕਰਕੇ ਮਾੜਾ ਜਿਹਾ ਤੋਤਾ ਹੈਗਾ ਏ। ਤੋਤੇ ਵਾਲੀ ਵੀ ਫਿਰ ਵਿੱਚੇ ਪਾਤੀ ਤੀ ਆਪਾਂ ਨੇ, ਉਹਨੇ ਕੰਮ ਜਿਹਾ ਕਰ ਦੇਣਾ। ਲੱਗ ਗਏ ਜੀ ਸਾਹਮਣੇ ਦੋਹੇ ਬੰਦੇ।